ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਵੰਤਮਾਨ ਵੀ ਕਹਿੰਦਾ ਚਿੱਟਾ ਖਤਮ ਕਰ ਦਿਆਂਗੇ ਪੰਜਾਬ ਪੁਲਿਸ ਵੀ ਕਹਿੰਦੀ ਚਿੱਟਾ ਖਤਮ ਕਰ ਦਿਆਂਗੇ ਖਤਮ ਕਿੱਥੋਂ ਕਰਨਾ ਹੈ ਜਿਹੜੇ ਖਾਕੀ ਵਰਦੀ ਵਿੱਚ ਪੁਲਿਸ ਵਾਲੇ ਨੇ ਉਹ ਖੁਦ ਚਿੱਟਾ ਵੇਚੀ ਜਾ ਰਹੇ ਨੇ ਮੈਂ ਗੱਲ ਕਰ ਰਿਹਾ ਮਠਿੰਡੇ ਤੋਂ ਜਿਹੜੀ ਕੁੜੀ ਹੈੱਡ ਕਨਸਟੇਬਲ ਫੜੀ ਹੈ ਥਾਰ ਗੱਡੀ ਵਿੱਚ ਉਹਦੇ ਕੋਲੋਂ ਚਿੱਟਾ ਫੜਿਆ ਗਿਆ ਪੁਲਿਸ ਨੇ ਤਾਂ ਗ੍ਰਾਮਾਂ ਦੇ ਹਿਸਾਬ ਨਾਲ ਉਹਦੀ ਮਿਕਦਾਰ ਦੱਸੀ ਹੈ ਪਰ ਉਹ ਕੁੜੀ ਕਿਲੋਆਂ ਦੇ ਹਿਸਾਬ ਨਾਲ ਚਿਟਾ ਵੇਚਦੀ ਹੈ 2021 ਤੋਂ ਇਹ ਚਿਟਾ ਵੇਚਣਾ ਸ਼ੁਰੂ ਕਰਦੀ ਹੈ ਹੁਣ ਪਰਚੀ ਚੱਲਦਾ ਹੈ ਪੂਰੇ 5 ਸਾਲ ਹੋ ਗਏ 5 ਸਾਲਾਂ ਵਿੱਚ ਇਹ ਕੁੜੀ ਨੇ ਘੱਟੋ ਘੱਟ 15-20 ਕਰੋੜ ਰੁਪਈਆ ਚਿਟਾ ਵੇਚ ਕੇ ਕਮਾ ਲਿਆ ਇਹਦੀਆਂ ਤਾਰਾਂ ਹੋਰ ਕਿਹਦੇ ਨਾਲ ਜੁੜੀਆਂ ਨੇ ਇਹ ਹੁਣ ਰਮਾਨ ਤੇ ਲਈ ਹੈ ਦੱਸੂਗੀ ਮੈਂ ਕਿਉਂ ਕਹਿ ਰਿਹਾ ਵੀ ਜਿਹੜੀ ਕੁੜੀ ਤੋਂ ਥਾਰ ਵਿੱਚ ਚਿੱਟਾ ਫੜਿਆ ਅਮਨਦੀਪ ਕੌਰ ਇਹਦਾ ਨਾਂ ਹੈ ਪਿੰਡੇ ਦਾ ਹੈ ਬਠਿੰਡੇ ਵਿੱਚ ਪੈਂਦਾ ਚੱਕ ਫਤੇਸਿੰਘ ਵਾਲਾ ਉਥੋਂ ਦੀ ਰਹਿਣ ਵਾਲੀ ਹੈ ਮੈਂ ਕਿਉਂ ਕਹਿਣਾ ਵੀ ਕਿਲੋਂ ਦੇ ਹਿਸਾਬ ਨਾਲ ਇਹ ਕੁੜੀ ਚਿੱਟਾ ਵੇਚਿਆ ਇਹ ਕੁੜੀ ਚਿੱਟਾ ਵੇਚਦੀ ਹੈ ਵੇਚਦੀ ਰਹੀ ਹੈ ਕਿਉਂ ਕਹਿਣਾ ਇਹਦੇ ਕੋਲੇ 2 ਕਰੋੜ ਦੀ ਕੋਠੀ ਬਠਿੰਡੇ ਦੇ ਪੌਸ਼ ਏਰੀਏ ਦੇ ਵਿੱਚ ਸਭ ਤੋਂ ਮਹਿੰਗੀ ਔਰ ਪਿੰਡ ਵੀ ਕਹਿੰਦੇ ਕੋਠੀ ਪਾਈ ਹੈ ਇਹਨਾਂ ਨੇ ਪੰਜ ਪਲਾਟ ਇਹਦੇ ਕੋਲੇ ਥਾਰ ਗੱਡੀ ਜਿਹਦੇ ਵਿੱਚ ਫੜੀ ਗਈ ਹੈ ਆਡੀ ਗੱਡੀ ਇਹਦੇ ਕੋਲੇ ਹੈ ਬਰਨਾ ਗੱਡੀ ਇਹਦੇ ਕੋਲੇ ਹੈ ਬੋਲਟ ਮੋਟਰਸਾਈਕਲ ਸਕੂਟਰ ਇਹਦੇ ਕੋਲੇ ਹੈ ਔਰ ਇਹਦੇ ਜਿਹੜੇ ਸੂਟ ਨੇ 15-20000 ਤੋਂ ਘੱਟ ਕੋਈ ਸੂਟ ਨਹੀਂ ਹੈਗਾ ਜਿਹੜੇ ਪੌਂਦੀ ਹੈ ਲੱਖ ਲੱਖ ਦੀਆਂ ਘੜੀਆਂ ਮਹਿੰਗੇ ਮੋਬਾਈਲ ਤੇ ਜੁਐਲਰੀ ਸੋਨਾ ਕਿੰਨਾ ਮਹਿੰਗਾ ਪਾ ਰਹੀ ਹੈ ਤੇ ਇਹ ਸਭ ਕੁਝ 60-70000 ਦੀ ਤਨਖਾਹ ਦੇ ਨਾਲ ਤਾਂ ਆਇਆ ਨਹੀਂ ਚਿੱਟਾ ਬੰਦ ਕਰ ਦਾਂਗੇ ਜੇ ਅਸੀਂ ਜਿਹੜੇ ਫੜਨ ਵਾਲੇ ਨੇ ਉਹ ਚਿੱਟਾ ਵੇਚ ਰਹੇ ਨੇ ਬੰਦ ਕਿੱਥੋਂ ਕਰ ਦੇਵੋਗੇ ਕਿਹਦਾ ਬੰਦ ਕਰਾ ਦਵਾਂਗੇ ਚਿੱਟਾ ਤੁਸੀਂ ਬਠਿੰਡੇ ਦੇ ਵਿੱਚ ਇਹ ਕੁੜੀ ਖੜੀ ਗਈ ਥਾਰ ਗੱਡੀ ਦੇ ਵਿੱਚ ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜੇ ਇਹ ਕੁੜੀ 20 ਜਣ ਕੇ 2020-21 ਤੋਂ ਚਿੱਟਾ ਵੇਚਣਾ ਸ਼ੁਰੂ ਕਰਦੀ ਹੈ ਤਾਂ ਹੁਣ ਤੱਕ ਇਹਨੇ 15-20 ਕਰੋੜ ਰੁਪਇਆ ਸੌਖਾ ਬਣਾ ਲਿਆ ਚਿੱਟਾ ਵੇਚ-ਵੇਚ ਕੇ ਖਾਕੀ ਵਰਦੀ ਕਰਤੀ ਲੀਰਾਂ ਲੀਰਾਂ ਤੇ ਸ਼ਰਮ ਵਾਲੀ ਕੋਈ ਗੱਲ ਹੀ ਹੈ ਨਹੀਂ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਖਾਕੀ ਵਰਦੀ ਵਿੱਚ ਜਿੰਨੇ ਪੁਲਿਸ ਹੈਗੇ ਆ ਅਸੀਂ ਰਿਸਪੈਕਟ ਕਰਦੇ ਆ ਸਾਰੀ ਪੁਲਿਸ ਨਹੀਂ ਮਾੜੀ ਪਰ 20% ਪੁਲਿਸ ਦੇ ਵਿੱਚ ਭਾਵੇਂ ਕੁੜੀਆਂ ਨੇ ਭਾਵੇਂ ਮੁੰਡੇ ਨੇ ਉਹ ਚਿੱਟਾ ਲਾਉਂਦੇ ਵੀ ਆ ਤੇ ਚਿੱਟਾ ਵੇਚਦੇ ਵੀ ਆ ਇਹਦੀ ਇਨਵੈਸਟੀਗੇਸ਼ਨ ਹੋਣੀ ਜ਼ਰੂਰੀ ਹੈ ਪਰ ਮੈਂ ਇੱਕ ਤੁਹਾਡੇ ਨਾਲ ਵਾਅਦਾ ਕਰਦਾ ਕਿ ਹਾਈ ਕੋਰਟ ਸੁਪਰੀਮ ਕੋਰਟ ਵਿੱਚ ਜਾਵਾਂਗੇ ਇੱਕ ਵਕੀਲਾਂ ਦਾ ਪੈਨਲ ਤਿਆਰ ਹੈ ਕੰਡੀਸ਼ਨ ਪਾਈ ਜਾਓ ਸਮੁੱਚੀ ਪੰਜਾਬ ਪੁਲਿਸ ਦੀ ਕੈਲੀ ਇਨਕੁਆਰੀ ਹੋ ਔਰ ਮੈਡੀਕਲ ਹੋ 20% ਪੁਲਿਸ ਮੁਲਾਜ਼ਮ ਚਿੱਟਾ ਲਾਉਂਦੇ ਵੀ ਇਹ ਚਿੱਟਾ ਵੇਚਦੇ ਵੀ ਚਿੱਟਾ ਖਤਮ ਕਿੱਦਾਂ ਕਰਦੇ ਆਂਗੇ ਅਸੀਂ ਦੱਸੋ ਮੈਨੂੰ ਹੁਣੇ ਕੁੜੀ ਐ ਇਹ ਲਾਉਂਦੀ ਵੀ ਹੋਣੀ ਐ ਤੇ ਚਿੱਟਾ ਵੇਚਿਆ ਨੇ ਕਰੋੜਾਂ ਦੇ ਵਿੱਚ ਹੁਣ ਪੁਲਿਸ ਨੇ ਤਾਂ 4-5 ਗ੍ਰਾਮ ਜਾਂ 4-500 ਗ੍ਰਾਮ ਦੀ ਗੱਲ ਕਰਦੀ ਬਾਰੇ ਤਾਂ ਕਿਲੋਆਂ ਦੇ ਹਿਸਾਬ ਨਾਲ ਵੇਚਦੀ ਐ 4-500 ਗ੍ਰਾਮ ਚਿੱਟਾ ਵੇਚ ਕੇ ਥਾਰ ਗੱਡੀ, ਆਉਡੀ ਗੱਡੀ, ਵਰਨਾ ਗੱਡੀ 2 ਕਰੋੜ ਦੇ ਕੋਠੀ, 5-5 ਲੱਖ ਦੇ 20-20 ਲੱਖ ਦੇ ਪਲਾਟ, 5-5 ਪਲਾਟ ਇਹ ਐਵੇਂ ਨਹੀਂ ਬਣ ਗਏ ਇਹਨੇ ਕਰੋੜਾਂ ਰੁਪਇਆ ਬਣਾ ਲਿਆ ਮੰਤ ਤੁਸੀਂ ਅੰਦਾਜ਼ਾ ਲਾਓ ਵੀ ਜਿਹੜਾ ਭਵੰਤਮਨ ਕਹਿੰਦਾ ਚਿੱਟਾ ਖਤਮ ਕਰਦਾ ਕੇਜਰੀ ਵਰਲਡ ਕਨ ਚਿੱਟਾ ਖਤਮ ਕਰ ਦਾਂਗੇ ਖਤਮ ਹੋ ਗਿਆ ਖਤਮ ਕਰਨਾ ਕਹਿੰਦੇ ਆ ਜਿਨ੍ਹਾਂ ਨੇ ਖਤਮ ਕਰਨਾ ਸੀ ਉਹ ਤਾਂ ਖਾਖੀ ਵਰ ਦੇ ਵਿੱਚ ਚਿੱਟਾ ਵੇਚੀ ਜਾਂਦੇ ਆ ਕੀ ਕਾਂਗਰਸ ਤੁਸੀਂ ਕਿੰਨੀਆਂ ਕੁੜੀਆਂ ਹੋਰ ਨੇ ਹਲੇ ਤਾਂ ਇਹ ਟ੍ਰੇਲਰ ਐ ਪਿਕਚਰ ਤਾਂ ਬਾਕੀ ਐ ਤੇ ਅੱਜ ਮੈਨੂੰ ਘੱਟੋ ਘੱਟ 30 ਤੋਂ 40 ਵਕੀਲਾਂ ਦੇ ਫੋਨ ਆਏ ਨੇ ਘੱਟੋ ਘੱਟ ਇਹ ਕੁੜੀ ਦੀ ਖਬਰ ਸੁਣ ਕੇ ਕਹਿੰਦੇ ਗੈਨ ਜੀ ਅਸੀਂ ਹੈਲਪ ਕਰਾਂਗੇ ਪੂਰਾ ਪੈਨਲ ਤੁਹਾਡੇ ਨਾਲ ਹੋਊਗਾ ਪਟੀਸ਼ਨ ਪਾਓ ਜਿੰਨੇ ਵੀ ਖਾਕੀ ਬਰ ਦੇ ਵਿੱਚ ਮੁਲਾਜ਼ਮ ਨੇ ਕਹਿੰਦੇ ਉਹਨਾਂ ਦੀ ਇਨਵੈਸਟੀਗੇਸ਼ਨ ਉਹਨਾਂ ਦੀ ਇਨਕੁਆਰੀ ਉਹਨਾਂ ਦਾ ਮੈਡੀਕਲ ਹੋਵੇ ਵੀ ਕੌਣ ਨਸ਼ਾ ਕਰਦਾ ਤੇ ਕੌਣ ਨਹੀਂ ਕਰਦਾ ਹੁਣ ਇਹ ਕੁੜੀ ਹੈ ਨਹੀਂ ਤਾਂ ਜਿਹੜੀ ਫੜੀ ਗਈ ਹੈ ਇਹ ਕੰ ਚਿੱਟਾ ਬੰਦ ਕਰਾਂਗੇ ਕਰ ਤਾਂ ਚਿੱਟਾ ਬੰਦ ਇੰਨੀ ਪ੍ਰਾਪਰਟੀ ਕਿੱਥੋਂ ਆਈ ਇਹ ਬੇਨਤੀ ਪ੍ਰਵਾਨ ਕਰਿਓ ਪੰਜਾਬ ਦੇ ਲੋਕਾਂ ਨੂੰ ਗੌਰ ਕਰਨ ਦੀ ਲੋੜ ਹੈ ਹੁਣ ਮੈਂ ਜਿਹੜਾ ਸਵਾਲ ਕਰਨ ਲੱਗਾ ਜਿਹੜੀ ਮਹਿੰਮ ਚਲਾਈ ਸੀ ਪੰਜਾਬ ਸਰਕਾਰ ਨੇ ਜਿਹੜੇ ਨਸ਼ਾ ਦਲਖਰ ਸੀ ਉਹਨਾਂ ਦੇ ਘਰ ਟਾਹੇ ਗਏ ਬਲਡੋਜ਼ਰ ਚਲਾਏ ਗਏ ਹੁਣ ਇਹ ਕੁੜੀ ਦੀ ਕੋਠੀ ਹੈ ਪਲਾਟ ਨੇ ਗੱਡੀਆਂ ਨੇ ਬੈਂਕ ਬੈਲੈਂਸ ਹੈ ਉਹ ਸੀਲ ਹੋ ਸਾਰਾ ਕੁਝ ਮੁਨੇਰੀ ਦਾ ਇਹਦਾ ਘਰਟਾ ਆਇਆ ਜੋ ਉੱਥੇ ਢਾਈ ਜੋ ਉਹਦੀ ਟਾਕੇ ਦਿਖਾਓ ਜੇ ਨਹੀਂ ਢਾਉਂਦੇ ਤਾਂ ਪੰਜਾਬ ਦੀ ਪੁਲਿਸ ਤੇ ਬਹੁਤ ਵੱਡਾ ਕਲੰਕ ਮੱਥੇ ਤੇ ਲੱਗ ਗਿਆ ਇਹ ਤੋਤਾ ਨਹੀਂ ਜਾਣਾ ਪੂਰੀ ਦੁਨੀਆ ਦੇ ਵਿੱਚ ਇਹ ਕਲੰਕ ਮੱਥੇ ਤੇ ਲੱਗੂਗਾ ਔਰ ਪੰਜਾਬ ਪੁਲਿਸ ਬਦਨਾਮ ਹੋਗੀ ਮੈਂ ਫੇਰ ਕਹਿ ਦਿੰਨਾ ਸਾਰੀ ਪੰਜਾਬ ਪੁਲਿਸ ਮਾੜੀ ਨਹੀਂ 20% ਲੋਕ ਨੇ ਖਾਕੀ ਵਰਦੀ ਵਿੱਚ ਜਿਨ੍ਹਾਂ ਨੇ ਪੰਜਾਬ ਦਾ ਬੇੜਾਗਰ ਕਰਤਾ ਪੰਜਾਬ ਨਸ਼ੇੜੀ ਬਣਾਤਾ ਨਸ਼ਾ ਤਸ਼ਕਰ ਆਪਨੇ ਤੇ ਨਸ਼ਾ ਤਸ਼ਕਰਾਂ ਦੇ ਨਾਲ ਇਹਦੇ ਸੰਬੰਧ ਨੇ ਆ ਕੁੜੀ ਤੋਂ ਸਿੱਧ ਹੋ ਜਾਂਦਾ ਹੈ ਕਿ ਪੰਜਾਬ ਪੁਲਿਸ ਕੀ ਕਰ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ